ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਵੱਡਾ ਅੱਜ ਤੁਸੀਂ ਇਕੱਠ ਕੀਤਾ ਹੈ। ਲੋਕ ਗੱਲਾਂ ਕਰਦੇ ਸੀ ਕਿ ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਵੇਂ ਇਕੱਠ ਕਰਨਗੇ। ਤੁਸੀਂ ਇੱਕ ਰਿਕਾਰਡ ਤੋੜਤਾ। ਲਿਬੜਾ ਸਾਹਿਬ, ਤਲਵੰਡੀ ਸਾਹਿਬ, ਮੈਂ ਦੇਖਿਆ ਕਿ ਸਾਰੀ ਕਮੇਟੀ ਨੇ ਦਿਨ ਰਾਤ ਇੱਕ ਕਰਕੇ ਜਿੰਨੇ ਇਕੱਠ ਹੋਏ ਨੇ, ਸਾਰਿਆਂ ਤੋਂ ਵੱਡਾ ਇਕੱਠ ਤੁਸੀਂ ਅੱਜ ਕੀਤਾ ਹੈ।
ਬੋਲੇ ਸੋ ਨਿਹਾਲ।
ਜਿੰਨੀ ਵੀ ਤੁਹਾਨੂੰ ਵਧਾਈ ਦਈਏ ਉਨੀ ਥੋੜੀ ਹੈ। ਇਹ ਗੁਰੂ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਇਹ ਪਵਿੱਤਰ ਧਰਤੀ ਤੋਂ ਅੱਜ ਉਦਘਾਟਨ ਹੋਇਆ ਹੈ। ਨੌਜਵਾਨ ਬਹੁਤ ਆਏ ਨੇ। ਇਹ ਸਭ ਗੁਰੂ ਕਿਰਪਾ ਕਰਦਾ, ਸੱਚੇ ਪਾਤਸ਼ਾਹ ਮਿਹਰ ਕਰਦਾ। ਅੱਜ ਸਾਡੀ ਗੱਲ ਕਿਉਂ ਵੱਧ ਰਹੀ ਹੈ? ਪੰਜ ਮੈਂਬਰੀ ਕਮੇਟੀ ਦੀ ਭਰਤੀ ਦਿਨ ਪਰ ਦਿਨ ਦੁੱਗਣੀ ਕਿਉਂ ਹੋ ਰਹੀ ਹੈ? ਇਹਦਾ ਬਹੁਤ ਵੱਡਾ ਕਾਰਨ ਹੈ। ਲੋਕ ਪੰਥ ਦੇ ਨਾਲ ਜੁੜੇ ਹੋਏ ਨੇ, ਲੋਕ ਗੁਰੂ ਦੇ ਨਾਲ ਜੁੜੇ ਹੋਏ ਨੇ। ਅੱਜ ਆਪਾਂ ਦੇਖ ਰਹੇ ਹਾਂ ਕਿ ਆਪਣੀਆਂ ਲੜਾਈਆਂ ਤਾਂ ਹੁੰਦੀਆਂ ਰਹੀਆਂ ਨੇ ਹਮੇਸ਼ਾ ਹੀ, ਪਰ ਅੱਜ ਜੋ ਇਹਨਾਂ ਨੇ ਤਖਤਾਂ ਦੇ ਵਿੱਚ ਵੀ ਫਾਟਕ ਪਾਤੇ, ਆਪਸ ਵਿੱਚ ਵਿਰੋਧਤਾ ਸ਼ੁਰੂ ਕਰਤੀ, ਸਾਡੇ ਲਈ ਇਹ ਬਹੁਤ ਘਾਤਕ ਹੈ। ਇੰਨਾ ਸਾਡਾ ਸੈਲਫ ਇੰਟਰਸਟ ਵੱਧ ਗਿਆ ਕਿ ਅਸੀਂ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਵੀ ਆਪਣੇ ਲਈ ਵਰਤਣ ਦੇ ਲਈ ਵਰਤਦੇ ਤਾਂ ਪਹਿਲਾਂ ਵੀ ਸੀ, ਪਰ ਉਹਨਾਂ ਦੇ ਆਪਸ ਵਿੱਚ ਇੰਨੇ ਡਿਫਰੈਂਸਸ ਪੈਦਾ ਕਰਤੇ ਜਿਹੜਾ ਕਿ ਸਾਡੀ ਕੌਮ ਦੇ ਲਈ, ਪੰਥ ਦੇ ਲਈ, ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਬਹੁਤ ਹੀ ਵੱਡਾ ਨੁਕਸਾਨਦੇਹ ਹੈ। ਆਪਣੀ ਡਿਊਟੀ ਬਣਦੀ ਹੈ ਸਾਰਿਆਂ ਦੀ ਕਿ ਆਪਾਂ ਰਲ ਕੇ ਸਾਰੇ ਜਾਣੇ ਇਹ ਜੋ ਡਿਫਰੈਂਸਸ ਪੈਦਾ ਕੀਤੇ ਜਾ ਰਹੇ ਨੇ, ਇਹ ਜੋ ਕੌਮ ਦਾ ਨੁਕਸਾਨ ਕਰਨ ਦੀ ਗੱਲ ਹੋ ਰਹੀ ਹੈ, ਉਹਨੂੰ ਅਸੀਂ ਸਾਰੇ ਜਾਣੇ ਠੀਕ ਕਰੀਏ। ਇਹ ਆਪਣੀ ਸਭ ਤੋਂ ਪਹਿਲੀ ਡਿਊਟੀ ਬਣਦੀ ਹੈ, ਫਰਜ਼ ਬਣਦਾ। ਅੱਜ ਜੇ shiromani akali dal ਇਸ ਦਿਸ਼ਾ ਦੇ ਉੱਤੇ ਪਹੁੰਚਿਆ, ਇਹਦੇ ਵਿੱਚ ਵੀ ਪੰਥ ਦੀ ਗੱਲ ਸੀ। ਅਸੀਂ ਪੰਥਕ ਫੈਸਲੇ ਕਰਨੇ ਛੱਡਤੇ, ਅਸੀਂ ਪੰਥ ਨੂੰ ਛੱਡ ਕੇ ਕਿਸੇ ਹੋਰੇ ਪਾਸੇ ਤੁਰਨੇ ਸ਼ੁਰੂ ਹੋ ਗਏ, ਜਿਹੜੀ ਕਿ ਪੰਥ ਦੀ ਡਿਊਟੀ ਸੀ। ਕਈ ਵਾਰ ਅਸੀਂ ਸਟੇਜਾਂ ਦੇ ਉੱਤੋਂ ਕਹਿ ਦਿੰਦੇ ਹਾਂ ਕਿ ਕਾਂਗਰਸ ਨੂੰ ਤਾਂ ਕੁਝ ਕੀਤਾ ਨਹੀਂ, ਕਾਂਗਰਸ ਨੇ 84 ਕੀਤਾ, ਰਾਇਟਸ ਕਰਵਾਏ। ਲੋਕ ਆਸ ਨਹੀਂ ਭਾਲਦੇ ਕਾਂਗਰਸ ਤੋਂ, shiromani akali dal ਤੋਂ ਲੋਕ ਆਸ ਭਾਲਦੇ ਨੇ ਕਿ ਇਹ ਪੰਥਕ ਪਾਰਟੀ ਹੈ, ਇਹਨਾਂ ਨੂੰ ਪੰਥ ਦੀ ਗੱਲ ਕਰਨੀ ਚਾਹੀਦੀ ਹੈ, ਪੰਥ ਦੇ ਨਾਲ ਖੜਨਾ ਚਾਹੀਦਾ ਹੈ, ਆਪਣੇ ਹਿੱਤ ਤਿਆਗ ਕੇ ਪੰਥ ਦੀ ਗੱਲ ਕਰਨੀ ਚਾਹੀਦੀ ਹੈ। ਪਰ ਨਹੀਂ, ਉਸ ਗੱਲ ਤੇ ਤਾਂ ਆਈ ਨਹੀਂ। ਸਾਨੂੰ ਤਾਂ ਇਹ ਸੀ ਕਿ ਅਸੀਂ ਤਾਂ 27 ਸਾਲ, 30 ਸਾਲ ਸਾਡਾ ਰਾਜ ਕਿਤੇ ਜਾਣਾ ਹੀ ਨਹੀਂ। ਜਿਹੜੇ ਲੱਗੇ ਹੋਏ ਨੇ ਤਾਂ ਲੱਗੇ ਹੋਏ ਹੀ ਨੇ, ਜਿਹੜੇ ਨਹੀਂ ਲੱਗੇ ਹੋਏ ਉਹਨਾਂ ਨੂੰ ਵੀ ਨਾਲ ਜੋੜ ਲਈਏ। ਉਹ ਜੋੜਦੇ ਜੋੜਦਿਆਂ ਨੇ ਸਾਰੇ ਪੰਥ ਦਾ ਨੁਕਸਾਨ ਕਰਤਾ।
ਪੰਥ ਨੂੰ ਪਿੱਛੇ ਹਟਾਤਾ। ਜੋ ਪੰਥ ਨੇ ਫਿਰ ਹਾਲ ਕੀਤਾ, ਉਹ ਆਪਾਂ ਦੇਖ ਹੀ ਰਹੇ ਹਾਂ। ਅੱਜ ਇੱਕ ਵੀ ਐਮਐਲਏ shiromani akali dal ਕੋਲ ਹੈ ਨਹੀਂ। ਅੱਜ ਹੈ ਤਾਂ ਸੁਧਾਰ ਕਮੇਟੀ ਕੋਲ ਐਮਐਲਏ ਹੈ, ਬਾਕੀ ਸਾਡੇ ਛੱਡ ਕੇ ਚਲੇ ਗਏ। ਸੋ ਇੱਥੋਂ ਪਤਾ ਲੱਗਦਾ ਹੈ ਕਿ ਈਗੋ ਮੈਂ ਨੇ ਸਾਨੂੰ ਕਿੱਥੇ ਲਿਜਾ ਕੇ ਪਹੁੰਚਾਤਾ। ਅੱਜ ਹੁਣ ਕੀ ਹੋ ਰਿਹਾ ਹੈ? ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਇਕੱਠ ਹੋਇਆ। ਹੁਣ ਕੀ ਕਰਨਗੇ? ਇੱਥੇ ਆਮ ਵਰਕਰਾਂ ਨੂੰ ਚੁੱਕਣਗੇ ਕਿ ਤੁਸੀਂ ਟੀਵੀ ਤੇ ਬੋਲੋ, ਤੁਸੀਂ ਅਮਰਿੰਦਰ ਦੇ ਖਿਲਾਫ ਬੋਲੋ, ਤਲਵੰਡੀ ਦੇ ਖਿਲਾਫ ਬੋਲੋ, ਇਹਦੀਆਂ ਮਾੜੀਆਂ ਗੱਲਾਂ ਕਰੋ। ਇਸ ਗੱਲ ਦੇ ਉੱਤੇ ਉਤਰੇ ਨੇ। ਕੱਲ ਨਾਭੇ ਬਹੁਤ ਵੱਡਾ ਇਕੱਠ ਹੋਇਆ, ਸਾਂਭ ਨਹੀਂ ਸਕੇ। ਜਿੱਥੇ ਇਹ ਗੱਲ ਕਰਦੇ ਸੀ ਕਿ ਇੱਥੇ ਦੇ ਕੋਈ ਹਲਕਾ ਇੰਚਾਰਜ ਹੈ ਨਹੀਂ, ਕਿਵੇਂ ਇਕੱਠ ਕਰਨਗੇ? ਪਰ ਜਦੋਂ ਇਕੱਠ ਹੋਣ ਲੱਗਿਆ, ਅੱਜ ਤੁਹਾਡੇ ਵਾਂਗੂ ਉਹਨਾਂ ਦਾ ਵੀ ਇਕੱਠ ਉਹਨਾਂ ਨੇ ਗੁਰਦੁਆਰਾ ਸਾਹਿਬ 'ਚ ਰੱਖਿਆ ਕਿ ਸਾਰੇ ਲੋਕ ਗੱਲਾਂ ਕਰਨ ਲੱਗੇ, ਯਾਰ ਕਿਤੇ ਵੱਡੀ ਜਗ੍ਹਾ ਤੇ ਕਰ ਲੈਂਦੇ, ਗੁਰਦੁਆਰਾ ਸਾਹਿਬ 'ਚ ਲੋਕ ਆ ਨਹੀਂ ਸਕੇ। ਸੋ ਇਹ ਗੱਲ ਹੈ, ਅੱਜ ਲੋਕਾਂ ਦਾ ਪੰਥ ਨਾਲ ਪਿਆਰ ਹੈ। ਲੋਕ ਸੋਚਦੇ ਨੇ ਕਿ ਜਿਵੇਂ ਪੰਜ ਮੈਂਬਰੀ ਕਮੇਟੀ ਡਿਵੋਸ਼ਨ ਦੇ ਨਾਲ, ਹਿੰਮਤ ਦੇ ਨਾਲ, ਗੁਰੂ ਨਾਲ ਜੁੜ ਕੇ ਬੜੀ ਕੋਸ਼ਿਸ਼ ਕੀਤੀ ਸੀ ਕਿ ਕਿਵੇਂ ਨਾ ਕਿਵੇਂ ਅਸੀਂ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈਏ, ਇਹਨਾਂ ਨੂੰ ਤੋੜ ਮਰੋੜ ਕੇ ਸਾਡੇ ਆਈ ਗੱਲ ਸਿਰੇ ਚੜ੍ਹ ਜੇ। ਉਹਨਾਂ ਨੇ 2 ਦਸੰਬਰ ਦਾ ਫੈਸਲਾ ਉਹ ਵੀ ਕੋਸ਼ਿਸ਼ ਕੀਤੀ ਸੀ ਕਿ ਵੀ ਕਿਵੇਂ ਨਾ ਕਿਵੇਂ ਇਹ ਠੀਕ ਨਾ ਚੱਲ ਸਕੇ। ਦੋ ਮੈਂਬਰ ਉਹਨਾਂ ਦੇ ਖਾਸ ਸੀ, ਪ੍ਰਧਾਨ ਸਾਹਿਬ ਸੀ, ਦੋਏ ਪ੍ਰਧਾਨ ਸੀ, ਤੇ ਦੋਹਾਂ ਨੂੰ ਕਿਹਾ ਕਿ ਤੁਸੀਂ ਛੱਡ ਜਾਓ। ਪਹਿਲਾਂ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹ ਪੰਜ ਮੈਂਬਰੀ ਕਮੇਟੀ ਨੂੰ ਆਪਣੇ ਨਾਲ ਜੋੜ ਲਈਏ, ਜਿਵੇਂ ਉਧਰ ਹੁਕਮਨਾਮਾ ਜਾਰੀ ਕੀਤਾ ਉੱਥੇ ਫੁੱਲ ਚੜਾ ਦਈਏ। ਇਹਨਾਂ ਨੇ ਕਿਹਾ ਕਿ ਨਹੀਂ, ਆਪਾਂ ਨੂੰ ਗੁਰੂ ਨੇ, ਸੱਚੇ ਪਾਤਸ਼ਾਹ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ, ਆਪਾਂ ਉਸ ਹੁਕਮ ਦੇ ਮੁਤਾਬਕ ਚੱਲੀਏ। ਪਰ ਅਖੀਰ ਨੂੰ ਉਹਨੇ ਦੇਖਿਆ ਕਿ ਵੀ ਉਹ ਦੋਹਾਂ ਤੋਂ ਰਿਜ਼ਾਈਨ ਕਰਾਤਾ। ਫਿਰ ਸਾਡੀ ਬੇਟੀ ਸਤਵੰਤ, ਉਹਨੂੰ ਕਿਹਾ ਕਿ ਇਹ ਤਾਂ ਮੁਲਾਜ਼ਮ ਹੈ, ਇਹ ਤਾਂ ਜਾ ਨਹੀਂ ਸਕਦੀ। ਇਹਨਾਂ ਨੂੰ ਵੀ ਕੋਸ਼ਿਸ਼ ਕੀਤੀ ਕਿ ਆਪੇ ਉਰਾ ਪਰਾ ਹੋ ਜਾਣਗੇ। ਜਾ ਕੇ ਅਰਦਾਸ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿ ਸਾਨੂੰ ਹੁਕਮ ਕਰੋ ਕੀ ਕਰਨਾ ਹੈ। ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਤਕੜੇ ਹੋ ਕੇ ਭਰਤੀ ਕਰੋ, ਔਰ ਉਹ ਤਕੜੇ ਹੋ ਕੇ ਭਰਤੀ ਕਰਨ ਲੱਗੇ ਨੇ। ਆਪਾਂ ਦੇਖ ਹੀ ਰਹੇ ਹਾਂ, ਸੁਣ ਹੀ ਰਹੇ ਹਾਂ, ਤੁਸੀਂ ਭਰਤੀ ਕਰ ਹੀ ਰਹੇ ਹੋ। ਕਦੇ ਕਿਸੇ ਬੰਦੇ ਨੇ ਤੁਹਾਨੂੰ ਇਹ ਗੱਲ ਕਹੀ ਹੈ ਕਿ ਜੀ ਘਰੇ ਬੈਠ ਕੇ ਭਰਤੀ ਕਰ ਲਈ। ਆ ਉਹਨਾਂ ਦੀ ਭਰਤੀ ਨੂੰ ਸਾਰੀ ਦੁਨੀਆ ਕਹਿੰਦੀ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਉਹ ਕਹਿੰਦੇ ਜੀ ਕਿਤੇ ਆਏ ਤਾਂ ਹੈ ਨਹੀਂ ਪਿੰਡ ਦੇ ਵਿੱਚ, ਕਿਤੇ ਘਰੇ ਬੈਠ ਕੇ ਭਰਤੀ ਕਰ ਲਈ ਹੋਣੀ। ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਦਾ, ਕੱਲ੍ਹ ਸਾਡੇ ਖਾਲਸਾ ਸਕੂਲ ਹੈ ਸਮਾਣੇ, ਸਾਡੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਬਹੁਤ ਬੜਾ ਇੰਸੀਡੈਂਟ ਹੋ ਗਿਆ ਸੀ ਬੱਚਿਆਂ ਦੇ ਨਾਲ। ਸਾਡੇ 7 ਬੱਚੇ ਚਲੇ ਗਏ ਸੀ ਇਸ ਦੁਨੀਆ ਤੋਂ। ਉਹ ਜਿਹੜਾ ਡਰਾਈਵਰ ਸੀ ਬੜਾ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਸੀ, ਤੇ ਮੈਂ ਉਹਨਾਂ ਨੂੰ ਕਿਹਾ, ਮਾਂ ਵੀ ਪਰਿਵਾਰ 'ਚ ਗਏ, ਅਫਸੋਸ ਕਰਨ ਗਏ, ਬਹੁਤ ਗਰੀਬ ਪਰਿਵਾਰ ਸੀ, 2 ਨੌਕਰੀਆਂ ਕਰਦਾ ਸੀ, ਵੈਨ ਵੀ ਚਲਾਉਂਦਾ ਸੀ ਤੇ ਰਜਿੰਦਰਾ ਹਸਪਤਾਲ ਦੇ ਵਿੱਚ ਵੀ ਨੌਕਰੀ ਕਰਦਾ ਸੀ। ਕਹਿਣ ਲੱਗੇ ਵੀ ਸਾਡੇ ਤਾਂ ਬੱਚੇ ਹੀ ਰੁਲ ਗਏ। ਤੇ ਮੈਂ ਉਹਨਾਂ ਨੂੰ ਕਿਹਾ, ਮਾਂ ਜੀ ਕੋਈ ਗੱਲ ਨਹੀਂ, ਬੱਚਿਆਂ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਜਿੰਨੀ ਪੜ੍ਹਾਈ ਹੋਊਗੀ ਇਹਨਾਂ ਦੀ, ਜਿੱਥੇ ਤੱਕ ਜਦ ਤੱਕ ਇਹ ਅਫਸਰ ਨਹੀਂ ਬਣ ਜਾਂਦੇ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਬੋਲੇ ਸੋ ਨਿਹਾਲ।
ਉਸ ਸਕੂਲ ਦੇ ਵਿੱਚ ਗਏ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੇ ਸਕੂਲ ਸੀਗਾ। ਤੁਸੀਂ ਵਿਸ਼ਵਾਸ ਕਰਿਓ ਕਿ ਆ ਵਾਈਸ ਚਾਂਸਲਰ ਸਾਹਿਬ ਬੈਠੇ ਨੇ, ਅਸੀਂ ਇਹਨਾਂ ਦੀ ਗਿਣਤੀ ਉਹਨਾਂ ਦੇ ਵਿੱਚੋਂ ਕਰਦੇ ਹਾਂ ਕਿ ਅੰਦਰ ਬੈਠ ਕੇ ਗੱਲਾਂ ਕਰਦੇ ਨੇ ਪਰ ਵੋਟ ਪਾਉਣ ਨਹੀਂ ਜਾਂਦੇ। ਉੱਥੇ ਡਾਕਟਰ ਸੀ ਸੈਕਟਰੀ ਉਹਨਾਂ ਦਾ, PhD ਕੀਤੀ ਹੋਈ ਸੀ ਉਹਨੇ, ਔਰ ਬਹੁਤ ਸੁਲਝਿਆ ਹੋਇਆ, ਬੜੀ ਨਿਮਰਤਾ ਦੇ ਨਾਲ ਕਿਹਾ, ਰੱਖੜਾ ਸਾਹਿਬ ਮੈਂ ਬੇਨਤੀ ਕਰਨੀ ਹੈ ਇੱਕ। ਮਹਾਂ ਜੀ ਨਹੀਂ, ਤੁਸੀਂ ਤਾਂ ਹੁਕਮ ਕਰੋ। ਕਹਿਣ ਲੱਗੇ ਮੈਨੂੰ 25 ਕਾਪੀਆਂ ਜ਼ਰੂਰ ਦੇ ਕੇ ਜਾਇਓ, ਮੈਂ ਆਪ ਖੁਦ ਭਰਤੀ ਕਰਨੀ ਹੈ। ਇੰਨਾ ਉਤਸ਼ਾਹ ਹੈ ਲੋਕਾਂ, ਜਿਹਨਾਂ ਤੋਂ ਅਸੀਂ ਇਹ ਆਸ ਪਾਲਦੇ ਸੀ ਕਿ ਇਹ ਲੋਕ ਕੰਮ ਕਰਨ ਨਹੀਂ ਜਾਂਦੇ, ਉਹ ਇੰਨਾ ਸਾਨੂੰ ਹੁਕਮਨਾਮਾ ਜਾਰੀ ਕਰਦੇ ਨੇ ਕਿ ਜੀ ਤੁਸੀਂ ਮੈਨੂੰ ਕਾਪੀਆਂ ਦੇ ਕੇ ਜਾਇਓ, ਮੈਂ ਆਪ ਜਾ ਕੇ ਭਰਤੀ ਕਰਨੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਹਾਲਾਂਕਿ ਅਸੀਂ ਤਾਂ ਹੁਣ ਵਾਪਸੀ ਦੀ ਗੱਲ ਕਰ ਰਹੇ ਹਾਂ ਕਿ ਭਰਤੀ ਵਾਪਸੀ ਲਈਏ। ਸੋ ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ ਔਰ ਮੈਨੂੰ 100% ਉਮੀਦ ਹੈ ਕਿ ਗੁਰੂ ਨੇ ਕਿਰਪਾ ਕਰਨੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕਰਨੀ ਹੈ, ਤੁਹਾਡੀ ਬਹੁਤ ਬੜੀ ਜਿੱਤ ਹੋਣੀ ਹੈ। ਹੁਣ ਸਾਡੀ ਕੋਈ ਸੁਖਬੀਰ ਨਾਲ ਮੁਕਾਬਲਾ ਨਹੀਂ ਰਿਹਾ, ਨਾ ਹੀ ਸਾਨੂੰ ਕਰਨਾ ਚਾਹੀਦਾ, ਕਿਉਂਕਿ ਉਹ ਤਾਂ ਕਿਸੇ ਜਗ੍ਹਾ ਤੇ ਹੁਣ ਰਿਹਾ ਹੀ ਹੈ ਨਹੀਂ। ਅੱਜ ਜਿਵੇਂ ਆਹ ਸਰਕਾਰ ਬਣੀ ਹੈ ਨਾ ਆਪਦੀ, ਅੱਜ ਲੋਕ ਗਾਲਾਂ ਕੱਢ ਰਹੇ ਨੇ। ਤੁਸੀਂ ਦੇਖਿਓ ਲੋਕਾਂ ਨੇ ਐਦਾਂ ਤੁਹਾਡੇ ਨਾਲ ਜੁੜਨਾ ਹੈ। ਇਹਨਾਂ ਦੀ ਕਿਉਂ ਸਰਕਾਰ ਬਣੀ ਸੀ? ਸਾਨੂੰ ਤਾਂ ਲੋਕ ਕਹਿੰਦੇ ਸੀ ਕਿ ਇਹ ਤਾਂ ਬੇਅਦਬੀ ਆਏ ਨੇ, akali dal ਤਾਂ ਬੇਅਦਬੀ ਵਾਲਾ ਹੈ, ਇਹਨੂੰ ਤਾਂ ਵੋਟ ਪਾਉਣੀ ਹੋਣੀ ਅਸੀਂ। ਤੇ ਦੂਜੇ ਕਰਪਸ਼ਨ ਆਏ ਨੇ, ਉਹਨਾਂ ਨੂੰ ਨਹੀਂ ਵੋਟ ਪਾਉਣੀ।